Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਅੱਜ ਆਪਾਂ ਤੁਹਾਡੇ ਨਾਲ ਇੱਕ ਅਜਿਹਾ ਤਰੀਕਾ ਸਾਂਝਾ ਕਰਾਂਗੇ ਜਿਸ ਦੇ ਨਾਲ ਪੀਰਾਂ ਫਕੀਰਾਂ ਸਿੱਧਾ ਤੁਹਾਡੇ ਤੇ ਕਿਰਪਾ ਕਰ ਦੇਣਗੇ। ਜੇ ਤੁਹਾਨੂੰ ਲੱਗਦਾ ਹੈ ਸਾਡੇ ਪੁੱਠੇ ਦਿਨ ਚੱਲ ਰਹੇ ਨੇ, ਤਾਂ ਯਕੀਨ ਮੰਨਿਓ ਉਹ ਤੁਹਾਡੇ ਪੁੱਠੇ ਦਿਨ ਸਿੱਧੇ ਹੋ ਜਾਣਗੇ। ਪੀਰ ਮੁਰਸ਼ਿਦ ਦੀ ਐਸੀ ਕਿਰਪਾ ਹੋਵੇਗੀ ਕਿ ਤੁਸੀਂ ਹੈਰਾਨ ਰਹਿ ਜਾਵੋਗੇ। ਇੱਕ ਤਰੀਕਾ ਬਹੁਤ ਘੱਟ ਲੋਕ ਜਾਣਦੇ ਨੇ, ਪਰ ਇਹ ਤਰੀਕਾ ਜੋ ਵੀ ਇਨਸਾਨ ਆਪਣੀ ਜ਼ਿੰਦਗੀ ਵਿੱਚ ਅਪਣਾਉਂਦਾ ਹੈ ਤਾਂ ਯਕੀਨ ਮੰਨਿਓ ਉਸ ਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਂਦੀ ਹੈ। ਪੀਰ ਮੁਰਸ਼ਿਦਾਂ ਨੂੰ ਕਹਿਣ ਦੀ ਲੋੜ ਵੀ ਨਹੀਂ ਪੈਂਦੀ ਕਿ ਮੇਰੇ ਤੇ ਕਿਰਪਾ ਕਰੋ, ਪੀਰ ਮੁਰਸ਼ਿਦ ਆਪ ਹੀ ਉਸ ਇਨਸਾਨ ਤੇ ਕਿਰਪਾ ਕਰਦੇ ਰਹਿੰਦੇ ਨੇ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸੇ ਕਰਕੇ ਨੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਇਹ ਤਰੀਕਾ ਆਪਣੀ ਜ਼ਿੰਦਗੀ ਵਿੱਚ ਵਰਤ ਸਕੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰ ਦੀ ਗੱਲ ਹੈ, ਇੱਕ ਬੀਬੀ ਜੋ ਕਿ ਆਪਣੀ ਜ਼ਿੰਦਗੀ ਵਿੱਚ ਬਹੁਤ ਅੱਕੀ ਪਈ ਸੀ, ਕਿਉਂਕਿ ਉਸ ਦੀ ਜ਼ਿੰਦਗੀ ਵਿੱਚ ਬਹੁਤ ਦੁੱਖ ਲਿਖੇ ਹੋਏ ਸੀ। ਉਸ ਦਾ ਇੱਕ ਪੁੱਤ ਬਿਮਾਰ ਰਹਿੰਦਾ ਸੀ, ਬਾਕੀ ਘਰ ਵਿੱਚ ਹਰ ਇੱਕ ਚੀਜ਼ ਦੀ ਕਮੀ ਸੀ, ਨਾ ਪੈਸਾ ਸੀ, ਨਾ ਖਾਣ ਨੂੰ ਆਟਾ, ਨਾ ਹੀ ਕੋਈ ਬੱਚਾ ਸੀ। ਬੀਬੀ ਆਪਣੀ ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨ ਸੀ। ਬੀਬੀ ਮਹਾਪੁਰਸ਼ ਕੋਲ ਜਾਂਦੀ ਹੈ। ਮਹਾਪੁਰਸ਼ਾਂ ਕੋਲ ਜਾ ਕੇ ਆਖਦੀ ਹੈ, ਬਾਬਾ ਜੀ ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਵੀ ਦਿਨ ਸਿੱਧੇ ਕਰੋ। ਮਹਾਪੁਰਸ਼ ਉਹ ਮਜ਼ਾਕ ਵਿੱਚ ਕਹਿੰਦੇ ਨੇ, ਬੀਬੀ ਤੇਰੇ ਦਿਨ ਪੁੱਠੇ ਕਿਸਨੇ ਕਰ ਦਿੱਤੇ, ਇਹ ਤਾਂ ਦੱਸ। ਉਹ ਬੀਬੀ ਵਿਚਾਰੀ ਬਹੁਤ ਦੁਖੀ ਸੀ। ਉਹ ਬੀਬੀ ਫਿਰ ਕਹਿੰਦੀ ਹੈ, ਬਾਬਾ ਜੀ ਮੇਰੇ ਦਿਨ ਪੁੱਠੇ ਹੀ ਨੇ ਕਿਉਂਕਿ ਮੇਰੀ ਕਿਸਮਤ ਵਿੱਚ ਰੱਬ ਨੇ ਖੁਸ਼ੀਆਂ ਲਿਖੀਆਂ ਹੀ ਨਹੀਂ। ਰੱਬ ਨੇ ਪਤਾ ਨਹੀਂ ਮੇਰੇ ਨਾਲ ਕੀ ਵੈਰ ਕਰ ਲਿਆ। ਹੁਣ ਉਹ ਮਹਾਂਪੁਰਸ਼ ਬਹੁਤ ਪਹੁੰਚੇ ਹੋਏ ਸੀ। ਮਹਾਂਪੁਰਸ਼ ਦੇਖਦੇ ਨੇ ਕਿ ਬੀਬੀ ਦਾ ਵਾਕਿਆ ਹੀ ਬਹੁਤ ਬੁਰਾ ਹਾਲ ਹੈ। ਮਹਾਂਪੁਰਸ਼ ਆਖਦੇ ਨੇ ਕਿ ਬੀਬੀ ਇੱਕ ਤਰੀਕਾ ਤੈਨੂੰ ਦੱਸ ਦਿੰਦੇ ਹਾਂ, ਫਿਰ ਤੇਰੀ ਜ਼ਿੰਦਗੀ ਵਿੱਚ ਕੋਈ ਵੀ ਕਮੀ ਨਹੀਂ ਰਹੇਗੀ, ਪਰ ਤਰੀਕਾ ਥੋੜ੍ਹਾ ਔਖਾ ਹੈ। ਉਹ ਬੀਬੀ ਆਖਦੀ ਹੈ, ਕੋਈ ਗੱਲ ਨਹੀਂ, ਤੁਸੀਂ ਦੱਸੋ ਕਰਨਾ ਕੀ ਹੈ, ਮੈਂ ਕਰਾਂਗੀ, ਪਰ ਮੇਰੇ ਹਾਲਾਤ ਸੁਧਰਨੇ ਚਾਹੀਦੇ ਨੇ। ਮਹਾਂਪੁਰਸ਼ ਆਖਦੇ ਨੇ, ਲੈ ਬੀਬੀ ਤੂੰ ਮੈਨੂੰ ਦੱਸ, ਤੂੰ ਕਿਹੜਾ ਪੁੰਨ ਕੀਤਾ? ਕਦੀ ਕੋਈ ਪੁੰਨ ਕੀਤਾ? ਕਦੀ ਕਿਸੇ ਇਨਸਾਨ ਨੂੰ ਖਾਣਾ ਖਵਾਇਆ? ਕਦੀ ਕਿਸੇ ਪੰਛੀ ਜਾਨਵਰ ਨੂੰ ਖਾਣਾ ਖਵਾਇਆ? ਦੱਸ, ਮੈਂ ਤੇਰੇ ਤੇ ਕਿਰਪਾ ਕਰ ਦੇਣਾ। ਬੀਬੀ ਆਖਦੀ ਹੈ, ਮੇਰੇ ਕੋਲ ਤਾਂ ਆਪ ਲਈ ਪੈਸੇ ਹੈ ਨਹੀਂ, ਮੈਂ ਕਿਸੇ ਨੂੰ ਕੀ ਖਵਾਵਾਂਗੀ? ਮਹਾਂਪੁਰਸ਼ ਆਖਦੇ ਨੇ, ਨਹੀਂ ਬੀਬੀ, ਫਿਰ ਕੁਛ ਨਹੀਂ ਹੋ ਸਕਦਾ, ਜਾਂ ਪਹਿਲਾਂ ਕੋਈ ਪੁੰਨ ਕਰਕੇ ਆ, ਇੱਕ ਨਿੱਕਾ ਜਿਹਾ ਪੁੰਨ ਕਰਕੇ ਆ ਜੀ, ਮੈਂ ਤੇਰੇ ਤੇ ਕਿਰਪਾ ਕਰ ਦੇਵਾਂਗਾ। ਬੀਬੀ ਆਖਦੀ ਹੈ, ਇਹ ਬਹੁਤ ਸੌਖਾ ਤਰੀਕਾ ਹੈ, ਕੋਈ ਗੱਲ ਨਹੀਂ, ਮੈਂ ਕੱਲ੍ਹ ਆਉਂਦੀ ਹਾਂ। ਬੀਬੀ ਉੱਥੋਂ ਚਲੀ ਜਾਂਦੀ ਹੈ ਤੇ ਜਾਂਦੀ ਜਾਂਦੀ ਪੰਜ ਦਸ ਦੇ ਚੌਲ ਲੈ ਜਾਂਦੀ ਹੈ। ਚੌਲ ਲੈ ਜਾ ਕੇ ਆਪਣੇ ਘਰ ਰੱਖ ਦਿੰਦੀ ਹੈ। ਜਿੱਥੇ ਉਹ ਰਹਿੰਦੀ ਸੀ ਉੱਥੇ ਪੰਛੀ ਬਹੁਤ ਸੀ।
ਬੀਬੀ ਉਹ ਦਾਣੇ ਪੰਛੀਆਂ ਨੂੰ ਪਾ ਦਿੰਦੀ ਹੈ। ਪੰਛੀ ਆਉਂਦੇ ਨੇ, ਦਾਣਾ ਖਾ ਲੈਂਦੇ ਨੇ। ਬੀਬੀ ਦੀ ਖਾਸ ਗੱਲ ਇਹ ਸੀ ਕਿ ਜੇਕਰ ਉਸਨੇ ਕਦੀ ਪੁੰਨ ਨਹੀਂ ਕੀਤੇ, ਫਿਰ ਉਸਨੇ ਕਦੀ ਪਾਪ ਵੀ ਨਹੀਂ ਕੀਤੇ ਸੀ। ਫਿਰ ਇੱਕ ਦਿਨ ਐਸਾ ਹੁੰਦਾ ਹੈ, ਬੀਬੀ ਹੈਰਾਨ ਹੋ ਜਾਂਦੀ ਹੈ। ਉਸਦੇ ਘਰ ਦੇ ਅੱਗੇ ਇੱਕ ਵੱਡੇ ਬੰਦੇ ਦੀ ਗੱਡੀ ਖਰਾਬ ਹੋ ਜਾਂਦੀ ਹੈ। ਬੀਬੀ ਉਸ ਇਨਸਾਨ ਕੋਲ ਜਾਂਦੀ ਹੈ, ਜਾ ਕੇ ਉਸ ਨੂੰ ਪਾਣੀ ਪਿਆਉਂਦੀ ਹੈ। ਉਹ ਇਨਸਾਨ ਬੀਬੀ ਨੂੰ ਪੁੱਛਦਾ ਹੈ, ਬੀਬੀ ਕੀ ਗੱਲ, ਬਹੁਤ ਪਰੇਸ਼ਾਨ ਲੱਗਦੀ ਹੈ? ਤਾਂ ਬੀਬੀ ਉਸ ਨੂੰ ਸਾਰੀ ਗੱਲਬਾਤ ਦੱਸਦੀ ਹੈ। ਉਹ ਇਨਸਾਨ ਆਖਦਾ, ਕੋਈ ਗੱਲ ਨਹੀਂ ਬੀਬੀ, ਤੂੰ ਕੱਲ੍ਹ ਤੋਂ ਮੇਰੇ ਕੋਲੋਂ ਕੰਮ ਤੇ ਆ ਜੀਂ, ਆਪਣੀ ਫੈਕਟਰੀ ਹੈ। ਬੀਬੀ ਕੁਝ ਬੀਬੀ ਕੱਲ੍ਹ ਤੋਂ ਕੰਮ ਤੇ ਚਲੀ ਜਾਂਦੀ ਹੈ। ਬੀਬੀ ਮਨ ਵਿੱਚ ਸੋਚਦੀ ਹੈ, ਜਾਣਾ ਉਸ ਮਹਾਂਪੁਰਸ਼ ਕੋਲ ਵੀ ਸੀ, ਪਰ ਟਾਈਮ ਨਹੀਂ ਲੱਗ ਰਿਹਾ। ਹੁਣ ਬੀਬੀ ਘਰ ਆਉਂਦੀ ਹੈ, ਪੰਛੀ ਉਡੀਕ ਰਹੇ ਸੀ। ਬੀਬੀ ਫਿਰ ਦਾਣਾ ਪਾਉਂਦੀ ਹੈ। ਐਦਾਂ ਕਰਦਾ ਕਾਫੀ ਸਮਾਂ ਬੀਤ ਜਾਂਦਾ ਹੈ। ਹਾਲਾਤ ਸੁਧਰ ਚੁੱਕੇ ਸੀ, ਕਿਉਂਕਿ ਬੀਬੀ ਨੇ ਕੰਮ ਵੀ ਮਿਲ ਗਿਆ ਸੀ। ਬੀਬੀ ਪੁੰਨ ਵੀ ਕਰ ਰਹੀ ਸੀ, ਘਰ ਵਿੱਚੋਂ ਬਿਮਾਰੀ ਵੀ ਭੱਜ ਗਈ ਸੀ। ਬੀਬੀ ਬਹੁਤ ਕੋਸ਼ਿਸ਼ ਕਰ ਰਹੀ ਸੀ, ਉਸ ਮਹਾਂਪੁਰਸ਼ ਕੋਲ ਨਹੀਂ ਜਾ ਹੋ ਰਿਹਾ ਸੀ। ਇੱਕ ਦਿਨ ਬੀਬੀ ਸੋਚਦੀ ਹੈ, ਅੱਜ ਤਾਂ ਮੈਂ ਮਹਾਂਪੁਰਸ਼ ਕੋਲ ਜਾਣਾ ਹੀ ਜਾਣਾ ਹੈ। ਬੀਬੀ ਆਪਣੇ ਕੰਮ ਤੋਂ ਛੁੱਟੀ ਲੈਂਦੀ ਹੈ ਤੇ ਮਹਾਂਪੁਰਸ਼ ਕੋਲ ਚਲੀ ਜਾਂਦੀ ਹੈ। ਜਾ ਕੇ ਦੇਖਦੀ ਹੈ, ਉੱਥੇ ਮਹਾਂਪੁਰਸ਼ ਹੁੰਦੇ ਹੀ ਨਹੀਂ। ਉਹ ਬੀਬੀ ਸੋਚਦੀ ਹੈ, ਲੱਗਦਾ ਮਹਾਂਪੁਰਸ਼ਾਂ ਨੇ ਸਾਡੇ ਨਾਲ ਧੋਖਾ ਕੀਤਾ, ਸਾਨੂੰ ਇੱਥੇ ਸੱਦ ਕੇ ਆਪ ਆਏ ਹੀ ਨਹੀਂ। ਜਦੋਂ ਬੀਬੀ ਜਾਣ ਲੱਗਦੀ ਹੈ, ਕੁਦਰਤੀ ਰਾਹ ਦੇ ਵਿੱਚ ਉਹਨਾਂ ਨੂੰ ਉਹੀ ਮਹਾਂਪੁਰਸ਼ ਮਿਲਦੇ ਨੇ। ਮਹਾਂਪੁਰਸ਼ ਬੀਬੀ ਨੂੰ ਆਖਦੇ ਨੇ, ਕੀ ਗੱਲ ਬੀਬੀ, ਉਸ ਤੋਂ ਬਾਅਦ ਤੂੰ ਆਈ ਹੀ ਨਹੀਂ, ਅਸੀਂ ਤੈਨੂੰ ਉਡੀਕਿਆ। ਬੀਬੀ ਆਖਦੀ ਹੈ, ਉਸ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਵਿੱਚ ਕਾਫੀ ਰੁੱਝ ਗਈ ਸੀ। ਤੁਸੀਂ ਕਿਹਾ ਸੀ ਪੁੰਨ ਕਰਕੇ ਆ, ਜਦ ਮੈਂ ਪੁੰਨ ਕੀਤਾ ਮੈਨੂੰ ਕੰਮ ਮਿਲ ਗਿਆ। ਜਦੋਂ ਕੰਮ ਕੀਤਾ ਤਾਂ ਚੰਗੇ ਪੈਸੇ ਆ ਗਏ, ਫਿਰ ਮੈਂ ਪੁੰਨ ਜਾਰੀ ਰੱਖਿਆ। ਵੈਸੇ ਵੀ ਅੱਜ ਵੀ ਕੰਮ ਹੀ ਸੀ, ਮੈਂ ਕੰਮ ਛੱਡ ਕੇ ਤੁਹਾਨੂੰ ਮਿਲਣ ਆਈ। ਤੁਸੀਂ ਮੇਰਾ ਇੰਤਜ਼ਾਰ ਕੀਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ ਆਖਦੇ ਨੇ ਕਿ ਬੀਬੀ ਮੈਨੂੰ ਮਾਫ ਕਰੀਂ, ਮੈਂ ਉੱਥੋਂ ਚਲਾ ਗਿਆ ਸੀ, ਮੈਨੂੰ ਪਤਾ ਸੀ ਤੂੰ ਨਹੀਂ ਆਉਣਾ, ਕਿਉਂਕਿ ਸਾਨੂੰ ਪਤਾ ਹੈ ਜੋ ਵੀ ਇਨਸਾਨ ਚੰਗੇ ਕਰਮ ਕਰਨੇ ਸ਼ੁਰੂ ਕਰ ਦਿੰਦਾ ਹੈ, ਉਸ ਤੇ ਆਪਣੇ ਆਪ ਹੀ ਰੱਬ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਕੋਲੋਂ ਆਉਣ ਦੀ ਵੀ ਫਿਰ ਲੋੜ ਨਹੀਂ। ਅਸੀਂ ਤਾਂ ਸਿਰਫ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਹਾਂ। ਸਾਨੂੰ ਪਤਾ ਸੀ ਤੂੰ ਨਹੀਂ ਆਉਣਾ, ਕਿਉਂਕਿ ਤੇਰੇ ਕਰਮ ਸਿੱਧੇ ਹੋ ਜਾਣੇ ਆ ਤੇ ਸਾਨੂੰ ਪਤਾ ਸੀ, ਇਸ ਕਰਕੇ ਅਸੀਂ ਉੱਥੋਂ ਚਲੇ ਗਏ ਸੀ। ਇੱਥੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਚੰਗੇ ਦਿਨ ਆਉਣ, ਤਾਂ ਪਹਿਲਾਂ ਆਪਾਂ ਨੂੰ ਚੰਗੇ ਕਰਮ ਕਰਨੇ ਚਾਹੀਦੇ ਨੇ। ਸਾਈਂ ਜੀ ਹਮੇਸ਼ਾ ਕਹਿੰਦੇ ਹੁੰਦੇ ਸੀ, ਜੋ ਕਰਮ ਹੈ ਉਹੀ ਧਰਮ ਹੈ, ਪਰ ਆਪਾਂ ਨੂੰ ਚੰਗੇ ਕਰਮ ਕਰਨੇ ਪੈਣਗੇ ਚੰਗੇ ਦਿਨ ਲਿਆਉਣ ਲਈ। ਚੰਗੇ ਦਿਨ ਹੋਣਗੇ ਚੰਗੇ ਕਰਮਾਂ ਨਾਲ, ਫਿਰ ਆਪਾਂ ਨੂੰ ਕਦੀ ਵੀ ਪੀਰਾਂ ਫਕੀਰਾਂ ਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਪਵੇਗੀ ਕਿ ਮੇਰੇ ਤੇ ਕਿਰਪਾ ਕਰ ਦਿਓ, ਤੁਹਾਡੇ ਤੇ ਕਿਰਪਾ ਆਪਣੇ ਆਪ ਹੋ ਜਾਵੇਗੀ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।